ਇਹ 5 ਸਾਲ ਹੋ ਗਈ ਸਰਵੀਰ ਬਗਿਆ ਹੀ ਟਰਾਲਾ ਚੋਂਦਾ ਸੀ ਡਰਾਈਵਰ ਸੀ ਉਹ ਕੀ ਕਰਨਾ ਰਿਹਾ ਸੀ ਟਰਾਲਾ ਨਹੀਂ ਕੋਈ ਪੜਨ ਲੱਗਾ ਜੀ ਉਹ ਦਸਨ ਵੇ ਤਾਂ ਸਿਆ ਜਾਂ ਵੀਡੀਓ ਦੇ ਦੇਖਿਆ ਮਾਰ ਗਿਆ ਪਿਆ ਟਰਾਲਾ ਫਟ ਗਿਆ ਕੋਈ ਨਹੀਂ ਕਿਤਾ ਪੜਨ ਲੱਗਾ ਅਸਲ ਚੱਕੋ ਮੁੰਡਾ ਕੋ ਦਾ ਮਾਮਾ ਜੀ ਜੀ ਨਾਲ ਇਥੇ ਕੰਮ ਕਰਦੇ ਉਹਨਾਂ ਨੇ ਸੰਗਤ ਦੱਸਿਆ ਕਿ ਜਾਂ ਗਲਬਾ ਕਿੰਨੇ ਚੋਂ ਹੋ ਗਈ ਕੇ ਨੂੰ ਪੰਜ ਸਾਲ ਕਿੱਥੇ ਹੋ ਗਏ ਸਾਡੇ ਪੰਜ ਸਾਲ ਆ ਗਏ ਮਲ ਪਾ ਦੇ ਕੋ ਸੱਸੇ ਸਾਨੂੰ ਉਹ ਹੋ ਮੰਗ ਕਰਨੇ ਆ ਜੀ ਸਾਡੀ ਨੂੰ ਰੈੱਡ ਬਾਡੀ ਹੈ ਜੀ ਸਾਨੂੰ ਸਰਕਾਰ ਕਰੀ ਅਪੀਲ ਆ ਤੇ ਸਾਨੂੰ ਉਹ ਆ ਕੇ ਬੱਚੇ जल्दी ਬਾਡੀ ਨਾਲ ਜਲਦੀ ਜਲਦੀ ਨੂੰ ਮਾਸੀ ਤੀਤੀ ਸਰਗਮਾ ਬੜੀ ਖੁਸ਼ੀਆਂ ਤੇ ਚਾਵਾਣਾ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਤੇ ਮੈਂ ਘਰ ਬਣਾ ਲਾਂਗਾ ਫਿਰ ਏਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਕਿ ਦੋਸੋਂ ਮਹੀਨੇ ਆਉਣ ਵਾਲਾ ਸੀ ਫਿਰ ਨਾ ਮੈਂ ਸੁਣਿਆ ਕਿਸੇ ਵੇ 7ਵੇਂ ਮਹੀਨੇ ਆਉਣਾ ਫਿਰ ਸੁਣਨ ਨੂੰ ਇਹ ਵਿੱਚ 8ਵਾਂ ਮਹੀਨਾ ਚੜਿਆ ਕੇ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਨਾਂ ਦੇਖ ਕੇ ਪਟਵਾਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਦੀ ਮਰ ਦਿੱਤੀ ਹੋਈ ਕੋਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਨਹੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਹਾ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਤ ਜਲਤ ਉਹਦੀ ਮ੍ਰਿਤ ਦੇ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਪੈਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਆ ਇਹ ਹੀ ਹੈ ਕਿ ਸਰਕਾਰ ਦੇ ਅਗੇ ਗੁਹਾਰਿਆ ਕਿ ਜਲਤ ਜਲਤ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹ ਹੀ ਉਹਨਾਂ ਅਗੇ ਬੇਨਤੀ ਹੈ